ਸਾਨੂੰ ਕਿ ਫਿਲਮ ਲੈ ਕੇ ਆਇਆ ਹੁਸ਼ਿਆਰ ਸਿੰਘ ਆਪਣਾ ਰਸਤੂ। ਸੋ ਸਤਿੰਦਰ ਸਰਤਾਜ ਭਾਜੀ ਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਸੁਣਿਆ, ਫਿਲਮਾਂ 'ਚ ਵੀ ਦੇਖਿਆ, ਪਰ ਇਸ ਵਾਰ ਇੱਕ ਨਵੀਂ ਚੀਜ਼ ਤੁਹਾਡੇ ਲਈ ਲੈ ਕੇ ਆਏ ਆ। ਤੁਸੀਂ ਉਮੀਦ ਕਰਦੇ ਹੋ ਕਿ ਚੰਗੇ ਸਿਨੇਮੇ ਨੂੰ ਪ੍ਰਮੋਟ ਕਰਨ ਦੇ ਲਈ ਤੁਸੀਂ ਇਸ ਫਿਲਮ ਨੂੰ ਹੁੰਗਾਰਾ ਦਿਓਗੇ। ਤੁਹਾਡੀ ਆਪਣੀ ਮਾਂ ਬੋਲੀ ਦੀ ਫਿਲਮ ਹੈ, ਤੁਹਾਡੀ ਕਲਚਰ ਦੀ ਫਿਲਮ ਹੈ, ਖਾਸ ਕਰਕੇ ਸਾਡੀ ਜਨਰੇਸ਼ਨ ਦੀ, ਸਾਡੇ ਬੱਚਿਆਂ ਦੀ ਫਿਲਮ ਹੈ। ਆਓ ਇਹੋ ਜਿਹੇ ਸਿਨੇਮੇ ਨੂੰ ਪ੍ਰਮੋਟ ਕਰੀਏ ਤੇ ਆਪਣੀ ਮਾਂ ਬੋਲੀ ਨੂੰ ਸਲਾਮ ਕਰੀਏ। ਸੋ 7 ਤਰੀਕ ਨੂੰ ਤੁਸੀਂ ਸਾਰਿਆਂ ਨੇ ਆਪਣੀ ਫੈਮਿਲੀ ਦੇ ਨਾਲ ਸਿਨੇਮਾ ਘਰਾਂ 'ਚ ਜਾਣਾ ਹੈ। ਅਸੀਂ ਆਪਣਾ ਕੰਮ ਕਰਤਾ, ਅਗਲਾ ਕੰਮ ਤੁਹਾਡਾ ਹੈ ਜੀ। ਸੋ ਪ੍ਰੋਡਿਊਸਰ ਨੇ ਪੈਸੇ ਲਾ ਤੇ, ਅਸੀਂ ਐਕਟਿੰਗ ਕਰਤੀ ਸਾਰਿਆਂ ਨੇ। ਸੋ ਤੁਹਾਡਾ ਕੰਮ ਹੈ ਕਿ ਚੰਗੀਆਂ ਫਿਲਮਾਂ ਨੂੰ ਪ੍ਰਮੋਟ ਕਰਨ ਲਈ ਇਹੋ ਜਿਹੀਆਂ ਫਿਲਮਾਂ ਨੂੰ ਹੁੰਗਾਰੇ ਦਈਏ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਕੀ ਕਹਿੰਦੇ ਹੁੰਦੇ ਆ, ਰੌਣਕਾਂ ਲੱਗੀਆਂ ਹੋਈਆਂ ਨੇ ਲੁਧਿਆਣੇ ਜੀ। ਬਹੁਤ ਬਹੁਤ ਮਿਹਰਬਾਨੀ।
ਫਿਲਮ ਨੂੰ ਲੈ ਕੇ ਸਰ ਕੀ ਕਹੋਗੇ? ਜਿਵੇਂ ਫਿਲਮ ਦੇ ਵਿੱਚ ਅੱਜ ਲੁਧਿਆਣੇ 'ਚ ਪ੍ਰਮੋਸ਼ਨ ਲਈ ਪਹੁੰਚੇ ਹੋ, ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਅਪੀਲ ਕਰਦੇ ਹਾਂ ਜੀ, 7 ਫਰਵਰੀ ਨੂੰ ਹੁਸ਼ਿਆਰ ਸਿੰਘ ਆਪਣਾ ਰਸਤੂ ਆ ਰਹੀ ਹੈ। ਸਾਰੇ ਪਾਸੇ ਬਹੁਤ ਸੋਹਣੀ ਗੱਲ ਹੈ ਫਿਲਮ ਦੀ ਤੇ ਇੱਕ ਬਹੁਤ ਖੂਬਸੂਰਤ ਮੈਸੇਜ ਹੈ ਐਜੂਕੇਸ਼ਨ ਦੇ ਬਾਰੇ ਫਿਲਮ।
ਕੀ ਕੀ ਸਰ ਪਸੰਦ ਕੀ ਕਰਦੇ ਹੋ ਲੁਧਿਆਣੇ? ਅੱਜ ਜਿਹੜਾ ਪਹੁੰਚੇ ਹੋ ਤੁਸੀਂ ਲੁਧਿਆਣੇ, ਕੀ ਪਸੰਦ ਕਰਦੇ ਹੋ?
ਇੱਥੋਂ ਦਾ ਐਂਥੂਸੀਆਜ਼ਮ ਜਿਹੜੀ।
ਸੋ ਸਤਿੰਦਰ ਸਰਤਾਜ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਫਿਲਮ ਪ੍ਰਮੋਸ਼ਨ ਬਾਰੇ ਸਾਡੇ ਨਾਲ ਗੱਲ ਕੀਤੀ ਹੈ ਔਰ ਕਿ ਲੋਕਾਂ ਨੂੰ ਕਿਹਾ ਹੈ ਕਿ ਫਿਲਮ ਦੇਖਣ ਲਈ ਜ਼ਰੂਰ ਜਾਣ। ਸੋ ਰਣਵੀਰ ਰਾਣਾ ਸਾਡੇ ਨਾਲ ਨੇ। ਹਾਂ ਰਾਣਾ ਜੀ, ਪਹੁੰਚੇ ਹੋ ਲੁਧਿਆਣੇ, ਕੀ ਕਹੋਗੇ?
ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ, ਇਦੂੰ ਵਧੀਆ ਕੀ ਹੋ ਸਕਦਾ? ਲੁਧਿਆਣਾ ਸ਼ਹਿਰ ਪੂਰਾ ਨਗੀਨਾ ਹੈ, ਬਹੁਤ ਸਵਾਦ ਆ ਰਿਹਾ। ਹੁਸ਼ਿਆਰ ਸਿੰਘ ਦੀ ਫਿਲਮ ਦੀ ਪ੍ਰਮੋਸ਼ਨ ਲਈ ਆਏ ਹਾਂ, ਰੌਣਕ ਮੇਲਾ ਲੱਗ ਰਿਹਾ ਹੈ, ਸਭ ਵਧੀਆ ਰੌਣਕਾਂ ਹੈ।
ਫਿਲਮ ਨੂੰ ਲੈ ਕੇ ਕੀ ਅਪੀਲ ਹੈ?
ਬਹੁਤ ਅੱਛੀ, 7 ਫਰਵਰੀ ਨੂੰ ਫਿਲਮ ਨੇ ਜਦੋਂ ਰਿਲੀਜ਼ ਹੋਣੀ ਹੈ ਔਰ ਸਾਨੂੰ ਬਹੁਤ ਖਰੀਆਂ ਉਮੀਦਾਂ ਨੇ, ਲੋਕ ਬਹੁਤ ਪਸੰਦ ਕਰਨਗੇ। ਸਾਰਿਆਂ ਨੂੰ ਅਪੀਲ ਹੈ ਆਪਣੇ ਪਰਿਵਾਰ ਨਾਲ ਦੇਖ ਕੇ ਆਓ।
ਸਰਤਾਜ ਜੀ ਨੇ ਬੜੀ ਰੌਣਕਾਂ ਬੰਨ੍ਹੀਆਂ ਔਰ ਲੋਕ ਜਿਹੜੇ ਨੱਚ ਉੱਠੇ।
ਸਰਤਾਜ ਜੀ ਦਾ ਕੋਈ ਜਵਾਬ ਨਹੀਂ, ਸ਼ਾਇਰੀ ਕੰਨੀਓਂ ਔਰ ਐਕਟਿੰਗ ਕੰਨੀਓਂ, ਗਾਉਣ ਪੱਖੋਂ ਕਮਾਲ ਹੈ, ਕਮਾਲ।
ਸਤਿ ਸ਼੍ਰੀ ਅਕਾਲ ਲੁਧਿਆਣਾ, ਕਿੱਦਾਂ, ਠੀਕ ਹੋ? ਓਕੇ, ਠੀਕ ਹੈ। ਮੈਂ ਵੀ ਬਹੁਤ ਵਧੀਆ। ਅੱਛਾ, ਮੈਨੂੰ ਦੱਸੋ, ਟ੍ਰੇਲਰ ਹੁਣੇ ਦੇਖਿਆ ਕਿ ਪਹਿਲਾਂ ਤੋਂ ਦੇਖਿਆ ਹੋਇਆ ਸੀ? ਓਏ ਹੋਏ, ਕਿੱਦਾਂ ਲੱਗਾ ਟ੍ਰੇਲਰ? ਜਾ ਕੇ ਦੇਖੋਗੇ? ਪਰਿਵਾਰਾਂ ਨਾਲ ਕੌਣ ਕੌਣ ਦੇਖੂਗਾ? ਫੈਮਿਲੀ ਨਾਲ ਹੱਥ ਖੜੇ ਕਰੋ, ਫੈਮਿਲੀ ਨਾਲ। ਬਾਕੀਆਂ ਨੇ ਇਕੱਲੇ ਦੇਖ ਕੇ ਆਉਣੀ ਆ? ਅੱਛਾ, ਗਰਲਫ੍ਰੈਂਡਸ ਨਾਲ। ਉਹ ਵੈਲੈਂਟਾਈਨ ਵੀਕ ਸ਼ੁਰੂ ਹੋ ਰਿਹਾ ਨਾ, ਪਹਿਲਾ ਕਿਹੜਾ ਚਾਕਲੇਟ ਡੇ। ਠੀਕ ਆ ਜੀ, ਆਪਾਂ ਦੇਖੋ ਬਹੁਤ ਹੀ ਇੱਕ ਪਰਿਵਾਰਕ ਫਿਲਮ ਬਣਾਈ ਆ। ਚਾਹੇ ਤੁਸੀਂ ਆਪਣੇ ਪਰਿਵਾਰ ਨਾਲ ਜਾਓ, ਬੱਚਿਆਂ ਨਾਲ ਜਾਓ, ਮਾਂ ਪਿਓ ਨਾਲ ਜਾਓ, ਗਰਲਫ੍ਰੈਂਡਸ ਨਾਲ ਜਾਓ, ਵਾਈਫਸ ਨਾਲ ਜਾਓ, ਤੁਹਾਨੂੰ ਕੋਈ ਸ਼ਿਕਾਇਤ ਨਹੀਂ ਮਿਲੂਗੀ। ਮੈਨੂੰ ਬਹੁਤ ਵਾਰੀ ਇਹ ਸੁਣਨ ਨੂੰ ਮਿਲਦਾ ਕਿ ਜੀ ਫੈਮਿਲੀ ਮੂਵੀ ਨਹੀਂ ਮਿਲਦੀ ਜਿਹਦੇ 'ਚ ਜੋਕਸ ਫੈਮਿਲੀ ਨਾਲ ਬਹਿ ਕੇ ਦੇਖਣ ਵਾਲੇ ਹੋਣ। ਸੋ ਉਹ ਤੁਹਾਡੀ ਸ਼ਿਕਾਇਤ, ਜਿੱਦਾਂ ਕਿ ਰਾਣਾ ਭਾਜੀ ਨੇ ਦੱਸਿਆ, ਉਹ ਦੂਰ ਆ ਇਹ 'ਚ। ਤਾਂ ਪਲੀਜ਼ 7 ਫਰਵਰੀ ਨੂੰ ਜਾਇਓ ਆਪਣੇ ਆਪਣੇ ਪਰਿਵਾਰਾਂ ਨਾਲ, ਚਾਹਣ ਵਾਲਿਆਂ ਨਾਲ ਤੇ ਇੰਜੋਏ ਕਰਕੇ ਆਇਓ। Thank you so much ਜੀ।